ਗੱਲ ਕਰੀਏ ਜਿਵੇਂ ਜਿਵੇਂ ਜੜਾਇਆ ਪਾਣੀ ਦਾ ਸਤਾਰ ਜਿਹੜਾ ਘਟਦਾ ਨਜ਼ਰ ਆ ਰਿਹਾ ਉਹਵੇਂ ਹੋਵੇਂਗੇ ਗੱਲ ਕਰੀਏ ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਦਰਿਆ ਦੇ ਨਾਲ ਲੱਗਦੇ ਪੁੰਮੇ ਦੀਆਂ ਜੇ ਗੱਲ ਕਰੀਏ ਜਾਂ ਕੋਲੀਆਂ ਢੇਰੀ ਤਾਂ ਸੋਂ ਤੱਕ ਜਿਹੜੀ ਆ ਸਾਡੀ ਟੀਮ ਕੋ ਇੱਥੇ ਪਹੁੰਚੀ ਸੀਗੀ ਪਰ ਹੁਣ ਜਿਹੜੀਆਂ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਤਸਵੀਰਾਂ ਇਦਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਆਗੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈਗੇ ਆ ਇਹ ਪਿੰਡ ਚਾਟਕ ਹੈਗਾ ਕੋਲੀਆਂ ਚਾਟਕ ਹੈਗਾ ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਆ ਇੱਥੇ ਇੱਕ ਪਹਿਲੇ ਸੀਗੀ ਪਹਿਲੇ ਦੇ ਵਿੱਚ ਜਿਹੜਾ ਇੱਕ ਘਰ ਮਕਾਨ ਜਿਹੜਾ ਕਿਸੇ ਵੱਲੋਂ ਜਿਹੜਾ ਦਿਹਾੜੀਆਂ ਮਜ਼ਦੂਰੀਆਂ ਕਰ ਕਰਕੇ ਦਿਨ ਰਾਤ ਕਰਕੇ ਜਿਹੜਾ ਇਹ ਬਣਾਇਆ ਗਿਆ ਸੀ ਅਜੇ ਇੱਥੇ ਘਰ ਵਿੱਚ ਇਹਨਾਂ ਦੀ ਰਿਆਸ ਵੀ ਨਹੀਂ ਹੋਈ ਸੀ ਤੇ ਜਿਹੜਾ ਇਸ ਬਾੜ ਦੀ ਮਾਰ ਦੇ ਵਿੱਚ ਇਹ ਘਰ ਪੂਰਾ ਇਹ ਡੁੱਬ ਗਿਆ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਡੱਬਰੀ ਜਿਹੜੀ ਬਣ ਗਈ ਹੈਗੀ ਆ ਉੱਥੇ ਹੀ ਗੱਲ ਕਰੀਏ ਤਾਂ ਲੋਕਾਂ ਵਿੱਚ ਵੀ ਰੋਸ ਕਾਫੀ ਪਾਇਆ ਜਾ ਰਿਹਾ ਹੈਗਾ ਕਿ ਇੱਥੇ ਜੇ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਕਮੇਟੀਆਂ ਆਚਾ ਇਹਨਾਂ ਦੇ ਨੁਮਾਇੰਦੇ ਜਿਹੜੇ ਪਿੰਡ ਦੇ ਵਿੱਚ ਹਨ ਉਹਨਾਂ ਵੱਲੋਂ ਜਿਹੜਾ ਆ ਸਾਡੇ ਘਰ ਤੱਕ ਇੱਕ ਵਾਰੀ ਵੀ ਪਹੁੰਚ ਨਹੀਂ ਕੀਤੀ ਗਈ ਤੇ ਸਾਨੂੰ ਨਹੀਂ ਪੁੱਛਿਆ ਗਿਆ ਤੇ ਦੂਸਰਾ ਇਹਨਾਂ ਵੱਲੋਂ ਕੋਈ ਵੀ ਮੌਕਾ ਨਹੀਂ ਦਿਖਾਇਆ ਜਾਏਗਾ ਪਿੰਡ ਦੇ ਲੋਕ ਇਕੱਠੇ ਹੋਏ ਹਨ 로ਸ ਕਰਦੇ ਨਜ਼ਰ ਆ ਰਹੇ ਹਨ ਕਈ ਪਹੁੰਚ ਕੀਤੀ ਗਈ ਨਾ ਸਾਨੂੰ ਪੁੱਛਿਆ ਗਿਆ ਕਿ ਤੁਹਾਡਾ ਕੋਈ ਨੁਕਸਾਨ ਹੈਗਾ ਕਿ ਨਹੀਂ ਹੈਗਾ ਕੋਲੀਆਂ ਝਾੜਕ ਦੀ ਜੇ ਗੱਲ ਕਰੀਏ ਤਾਂ ਝਾੜਕ ਦੇ ਵਿੱਚ ਜਿਹੜਾ ਆ ਤਿੰਨ ਘਰ ਜਿਹੜੇ ਨਾ ਇਸ ਬਾੜ ਦੀ ਚਪੇੜ ਦੇ ਵਿੱਚ ਆਏ ਸੀ ਤੇ ਜਿਨ੍ਹਾਂ ਦਾ ਵੱਡਾ ਨੁਕਸਾਨ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਉੱਥੇ ਹੀ ਇਹਨਾਂ ਵਿੱਚ ਇਹੀ ਮੰਗ ਹੈਗੀ ਆ ਕਿ ਜੀ ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਏਗਾ ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਏਗਾ ਪਰ ਸਾਡੇ ਨਾਲ ਕਿਉਂ ਕੀਤਾ ਜਾ ਰਿਹਾ ਹੈਗਾ ਇਹਨਾਂ ਦੀ ਕਿ ਇਹੀ ਹੈਗੀ ਹੈ ਵੀ ਸਰਕਾਰ ਜੇ ਦੇ ਰਹੀ ਹੈ ਤਾਂ ਸਰਬਾ ਪੂਰਾ ਕਰੇ ਤੇ ਜਿਨ੍ਹਾਂ ਨੂੰ ਨੁਕਸਾਨ ਹੋਇਆ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਜੋ ਬਣਦੀ ਉਹਦੀ مالی ਸਹਾਇਤਾ ਹੈਗੀ ਆ ਉਹਨਾਂ ਨੂੰ ਦਿੱਤੀ ਜਾਵੇ ਅੱਜ ਜੇ ਕੀ ਇਹ ਗੱਲ ਕਰੀਏ ਤਾਂ ਕੋਲੀਆਂ ਪਿੰਡ ਦੇ ਵਿੱਚ ਪਾਣੀ ਜ਼ਰੂਰ ਫਿਰਿਆ ਹੈਗਾ ਪਰ ਲੇਕਿਨ ਨੁਕਸਾਨ ਜਿਹੜਾ ਕਿਸੇ ਦਾ ਦੇਖਣ ਨੂੰ ਨਹੀਂ ਮਿਲਿਆ ਹੈਗਾ ਉੱਥੇ ਹੀ ਗੱਲ ਕਰਾਂਗੇ ਇਹਨਾਂ ਪਰਿਵਾਰਾਂ ਨਾਲ ਕਿ ਕੀ ਇਹਨਾਂ ਵੱਲੋਂ ਜਿਹੜਾ ਸਰਕਾਰ ਪਤਾਤੀ ਰੋਸ ਕਿਉਂ ਕੀਤਾ ਜਾ ਰਿਹਾ ਤੇ ਕੀ ਇਹਨਾਂ ਦੀ ਮੰਗ ਹੈਗੀ ਆ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੀ ਕੇ ਨੂੰ ਪਿੰਡ ਕੋਲੀਆਂ ਚਟਕ ਸਾਡੇ ਮੰਤਰੀ ਦੋ ਵਾਰੀ ਇੱਧਰ ਆਏ ਨਾ ਸਾਡੇ ਮਕਾਨ ਦਾ ਕੋਈ ਹੱਲ ਨਹੀਂ ਹੋਇਆ ਕੋਈ ਇੱਧਰ ਦੇਖਣ ਨਹੀਂ ਆਇਆ ਇੱਧਰ ਕੋਈ ਵੀ ਅਸੀਂ ਗਰੀਬ ਬੰਦੇ ਦਿਹਾੜੀ ਲਾ ਕੇ ਗੁਜ਼ਾਰਾ ਕਰਨ ਟੇਦੇ ਆ ਇੱਟ ਜਮਾ ਕੀਤੇ ਆ ਈ 100 50 50 ਕਰਕੇ ਇਹ ਮਕਾਨ ਤਿਆਰ ਕੀਤਾ ਪਰ ਰਿਆਨ ਦਾ ਹੁਕਮ ਨਹੀਂ ਹੋਇਆ ਫਲੱਡ ਪਿਆ ਤੇ ਮਕਾਨ ਸਾਡਾ ਡਿੱਗ ਗਿਆ ਐ ਤੱਕਰ ਕੋਈ ਮੌਕਾ ਦਿਖਣ ਨਹੀਂ ਆਇਆ ਸਾਡਾ ਜਦੋਂ ਦਾ ਫਲੱਡ 26 ਤਰੀਕ ਨੂੰ ਆਇਆ ਸੀ ਨਾ ਅੱਜ ਤੱਕ ਕੋਈ ਨਹੀਂ ਆਇਆ ਨਹੀਂ ਆਏ ਮੰਤਰੀ ਸਾਹਿਬ ਨਹੀਂ ਆਏ ਅਸੀਂ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ ਆ ਪੁੱਜਣ ਦੀ ਉਹਨਾਂ ਤੱਕ ਪਰ ਸਾਨੂੰ ਉਸ ਤੱਕ ਨਹੀਂ ਪੁੱਜਿਆ ਜਾਣ ਦਿਆ ਗਿਆ ਕੋਈ ਨਹੀਂ ਕੋਈ ਨਹੀਂ ਆਇਆ ਕੀ ਮੰਗ ਕਰਦੀ ਹੋ ਚੁੱਪ ਕਰੋ ਕਰਨੀ ਆਂ ਅਸੀਂ ਗਰੀਬ ਬੰਦੇ ਆਂ ਪਹ ਚੱਲ ਸਾਡਾ ਹਾਲੋ ਜੇ ਕੋਈ ਅਰਕਾ ਕੋਲੀਆਂ ਚ ਪੈਂਦਾ ਮੇਰਾ ਨਾਮ ਸੋਨੀਆ ਆ ਤੇ ਸਾਡੇ ਮਾਲੇ ਮੰਤਰੀ ਨੰਗਦਾ ਜਰੂਰ ਸਾਡੇ ਮਾਲੇ ਚ ਕੋਈ ਆਇਆ ਨਹੀਂ ਆ ਦੇਖੋ ਸਾਰੇ ਘਰ ਵੇਖੋ ਜਾਈਏ ਤਿੰਦਰੇ ਰੱਖੀਆਂ ਹੀ ਦੀ ਸਾਰੇ ਘਰ ਸਾਰੇ ਅੰਦਰ ਬੈਗੇ ਆ ਕੋਈ ਨਹੀਂ ਆਇਆ ਸਾਡੇ ਘਰ ਮਹਲੇ ਚ ਤੋਂ ਸਾਡੇ ਸੁਣਉ ਆਈ ਹੋਰੀ ਨਹੀਂ ਕੋਸ ਸਾਡੇ ਦੇਖੋ ਸਾਡੇ ਘਰ ਦਾ ਹਾਲ ਕੋਲੀਆਂ ਚਾਹੀ ਸਾਡੇ ਮਹਲੇ ਨਹੀਂ ਆਏ ਹੈਗੇ ਇੱਕ ਵਾਰ ਘਰ ਚ ਨਹੀਂ ਆਏ ਕਿ ਨਹੀਂ ਉਧਰ ਆਏ ਕੋਈ ਜਿਹੜਾ ਨੁਕਸਾਨ ਨਹੀਂ ਕਿਨ ਗੱਲ ਕੀਤੀ ਨਹੀਂ ਸਾਨੂੰ ਪੁੱਛਿਆ ਨਹੀਂ ਕੋਈ ਹਾਲ ਹੈ ਸਾਡਾ ਕੀ ਮੰਗ ਕਰਦੇ ਹੋ ਤੁਸੀਂ ਮੰਗਾ ਹੀ ਅਹੀ ਕਰਦੇ ਸਾਡੇ ਦਰ ਦਰ ਬੰਦੇ ਆ ਸਾਡਾ ਵੇਖੋ ਹਾਲ ਸਾਡਾ ਕਰੋ ਜਿਹਾ ਬਾਕੀਆਂ ਕਰਦੇ ਸਾਡਾ ਵੇਖੋ ਆਈ ਹੋ ਤੁਰੋਂ ਇਹਨਾਂ ਦੇ ਬੰਦੇ ਜਿਹੜਾ ਵੀ ਹਾਂਜੀ ਫਿਰ ਕੋ ਕੀ ਨਾਮ ਆ ਆਪਣਾ ਕਿਹੜਾ ਮੇਰਾ ਨਾਮ ਜੋਗਰਾ ਲੰਬੜਦਾਰ ਪਿੰਡ ਕੋਲੀਆਂ ਚਾਟਕ ਮੈਂ ਦੋ ਪਿੰਡਾਂ ਦਾ ਲੰਬੜਦਾਰ ਹਾਂ ਔਰ ਸਾਡੇ ਪਿੰਡ ਵਿੱਚ ਮੰਤਰੀ ਦੋ ਵਾਰੀ ਆਇਆ ਸਾਡੇ ਚਾਟਕਾਂ ਦੇ ਵਿੱਚ ਬਿਲਕੁਲ ਉਹਨਾਂ ਕੋਲ ਦਖਲਨਤਾ ਜੀ ਨਹੀਂ ਲਈ ਕਿਸੇ ਦੀ ਖਬਰ ਨਹੀਂ ਲਈ ਹੈ ਹੋਰ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਜੋ ਮੁਆਵਜ਼ਾ ਮਿਲਣਾ ਚਾਹੀਦਾ ਜਿਨਾ ਦਾ ਨਹੀਂ ਆ ਉਹ ਨਹੀਂ ਮਿਲ ਸਕਦਾ ਪਾਣੀ ਜ਼ਰੂਰ ਲੰਘਿਆ ਕੋਲੀਆਂ ਦੇ ਵਿੱਚੋਂ ਕੋਲੀਆਂ ਚ ਨੁਕਸਾਨ ਹੀ ਕੋਈ ਆਇਆ ਇਹਨਾਂ ਨੇ ਜਿਹੜੇ ਕਰਿੰਦੇ ਛੱਡੇ ਨਾ ਉਹਨੇ ਆਪਣੇ ਆਪਣੇ ਘਰਾਂ ਦਾ ਸਾਰਾ ਮਾਪਜਾ ਕਰਵਾਇਆ ਸਾਰਿਆਂ ਦੀ ਦੇਖਭਾਲ ਕਰਾਈ ਆ ਪਿੰਡ ਚਾਟਕਾਂ ਚ ਕੋਈ ਇਥੇ ਬੰਦਾ ਨਹੀਂ ਹੁੰਦਾ ਪਹੁੰਚਿਆ ਜਿੱਥੇ ਤੁਸੀਂ ਖੜੇ ਹੋ ਇਸ ਵੇਲੇ ਪਿੱਛੇ ਤੁਹਾਡੇ ਇੱਕ ਮਕਾਨ ਡਿੱਗਿਆ ਕਿ ਇਹਨਾਂ ਨੂੰ ਜ਼ਰੂਰਤ ਨਹੀਂ ਹੈਗੀ ਨਹੀਂ ਨਹੀਂ ਸਭ ਨੇ ਲੱਭਣ ਡਿਆ ਜਿੰਨਾ ਨੁਕਸਾਨ ਇਥੇ ਮੰਤਰੀ ਸਾਹਿਬ ਨਹੀਂ ਆਇਆ ਕੋਈ ਵਾਰ ਨਹੀਂ ਆਇਆ ਕਿੰਨੇ ਘਰਾਂ ਦਾ ਨੁਕਸਾਨ ਹੋਇਆ ਪਿੰਡ ਚਾਟਕ ਪਿੰਡ ਚਾਟਕਾਂ ਚ ਤਿੰਨਾਂ ਘਰਾਂ ਦਾ ਜ਼ਿਆਦਾ ਨੁਕਸਾਨ ਹੋਇਆ ਬਾਕੀਆਂ ਚ ਪਾਣੀ ਫਿਰਿਆ ਸਾਰੇ ਕਿਉਂ ਪਾਣੀ ਲੰਘਿਆ ਨੁਕਸਾਨ ਘੱਟ ਹੋਇਆ ਥੋੜਾ ਜਿਆ ਪਚਾਲ ਦੀ ਵਜ੍ਹਾ ਕਾਰਨ ਜਿਹੜੀਆਂ ਦਰੇੜਾਂ ਸੜਾਂ ਆਈਆਂ ਨਾ ਇਹ ਪਚਾਲ ਦੀ ਵਜ੍ਹਾ ਨਾਲ ਆਈਆਂ ਨਾ ਬਾਕੀ ਇਹ ਮੰਤਰੀ ਸਭ ਨੂੰ ਅਪੀਲ ਕਰਦੇ ਆ ਇੱਕ ਨਾਲ ਅੱਖ ਨਾਲ ਸਾਰਿਆਂ ਨੂੰ ਦੇਖਣਾ ਚਾਹੀਦਾ ਵਿਤਕਰੇ ਨਹੀਂ ਕਰਨਾ ਚਾਹੀਦਾ ਕਿਉਂਕਿ ਪਿੰਡ ਚਾੜਕਾ ਨੇ ਵੋਟ ਪਾਏ ਨੇ ਸਾਰਿਆਂ ਨੇ ਪਾਏ ਨੇ ਇਹ ਦੋ ਬੰਦੇ ਆ ਵੋਟ ਨਹੀਂ ਪਾਏ ਵੀ ਕਿਉਂਕਿ ਇਹ ਬੰਦੇ ਜਦੋਂ ਵੀ ਕੋਈ ਰਾਸਣਾਂ ਦਾ ਚਾਹ ਕੋਈ ਕੰਮ ਆਂਦਾ ਇਹ ਬੰਦੇ ਅੰਦਰ ਅੰਦਰ ਜਿਹੜੇ ਅੱਗੇ ਹੁੰਦੇ ਨੇ ਦੋਨੇ ਬੰਦੇ ਔਰ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਕਿਹਾ ਜਾ ਰਿਹਾ ਹੈ ਜੇ ਗੱਲ ਕਰੀ ਆਪਣੇ ਹਲਕੇ ਪੁਜ ਦੇ ਮੰਤਰੀ ਦੀ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕਿਸੇ ਨਾਲ ਵੀ ਬਿਚਕਰਾ ਨਹੀਂ ਰੱਖਿਆ ਜਾਏਗਾ ਸਾਡੇ ਪਿੰਡ ਵਿੱਚ ਬਿਚਕਰਾ ਹੁੰਦਾ ਸਾਡੇ ਪਿੰਡ ਨੂੰ ਸਾਫ਼ ਨਹੀਂ ਹੈ ਚਾੜਕਾਂ ਨਾਲ ਬਿਲਕੁਲ ਬਿਚਕਰਾ ਹੁੰਦਿਆ ਅਸੀਂ ਮੈਂ ਪਿੰਡ ਦਾ ਨੰਬਰਦਾਰ 36 ਸਾਲ ਹੋਇਆ ਮੈਂ ਨੰਬਰਦਾਰ ਬਣੇ ਦੇ ਇੱਥੇ ਕਈ ਐਮਐਲਏ ਆਏ ਨਾ ਕਈ ਗਏ ਨਾ ਕਿਸ ਨੇ ਨਹੀਂ ਗੱਲ ਨਹੀਂ ਕੀਤੀ ਪਿੰਡ ਚਾੜਕਾਂ ਦਾ ਜਿਹੜਾ ਸਰਪੰਚ ਖਰਾਬ ਹੈ ਸਾਡੇ ਸਰਪੰਚ ਦੀ ਉਹਨਾਂ ਨੇ ਬੇ ਬੇਚੀ ਕੀਤੀ ਜਾਂ ਸੇ ਪਿੰਡ ਵਿੱਚ ਆ ਕੇ ਕਿਉਂ ਨਾ ਉਹਨਾਂ ਨੇ ਲੋਕਾਂ ਨਾਲ ਵੋਟਾਂ ਨਹੀਂ ਪਾਈਆਂ ਉਹਨਾਂ ਨੇ ਆਪਣੀ ਪਾਰਟੀ ਛੱਡ ਕੇ ਮੰਤਰੀ ਕੱਲੇ ਦੋ ਬੰਦਿਆਂ ਨਾਲ ਵੋਟਾਂ ਨਾਲ ਬਣਿਆ ਸਾਰੇ ਪਿੰਡ ਨੇ ਵੋਟਾਂ ਪਾਈਆਂ ਮੰਤਰੀ ਉਹਨਾਂ ਦੀ ਗੱਲ ਸੁਣਦਾ ਸੀ ਪਿੰਡ ਦੇ ਲੰਬੜਦਾਰ ਸਾਡੇ ਕਿਉਂ ਨਹੀਂ ਸੁਣਦਾ ਇੱਕ ਵਾਰੀ ਹੀ ਸਰ ਨਾਲ ਮੁਲਾਕਾਤ ਹੋਈ ਹੈ ਇਹ ਵੀ ਕੋਈ ਓਕੇ ਆਜੀ ਸਰ ਕੀ ਨਾਮ ਆਪਣਾ ਕਿਹੜਾ ਪਿੰਡ ਹੈ ਸਰ ਮੇਰਾ ਨਾਮ ਹੀਰਾ ਲਾਲ ਹੈ ਤੇ ਸਾਡਾ ਛਟਕ ਪਿੰਡ ਹੈਗਾ ਆ ਪਹਿਲੇ ਮਤਲਬ ਕੋਲੀਆਂ ਹੀ ਕਹਿੰਦੇ ਸੀ ਹੁਣ ਇਹਦੀ ਪੰਚਾਇਤਾ ਦੋ ਬਣ ਗਈ ਐ ਨਾ ਤੇ ਮੇਰੀ ਮਿਸੇ ਸਰਪੰਚਾ ਗਈ ਐ ਇਹ ਸਰ ਸਾਡਾ ਜਿਹੜਾ ਆ ਮਤਲਬ ਕਿ ਪਿੰਡ ਵਾਲਿਆਂ ਦਾ ਇਹ ਰੋਸਾ ਚੜ੍ਹ ਕਾ ਲੈਣਾ ਕਿ ਪਹਿਲੇ ਵੀ ਚਲੋ ਜੋ ਵੀ ਗੱਲਬਾਤ ਹੁੰਦੀ ਸੀ ਚਲੋ ਮੋਹਤਵਾਰ ਬੰਦੇ ਜਿਹੜੇ ਹੁੰਦੇ ਆ ਉਹ ਪਿੰਡ ਦੀ ਮਾਂ ਹੁੰਦੇ ਆ ਜਿਹੜਾ ਸਰਪੰਚ ਹੁੰਦਾ ਪਿੰਡ ਦੀ ਮਾਂ ਹੁੰਦਾ ਉਹ ਤਾਂ ਮਾਂ ਨੂੰ ਪਤਾ ਹੁੰਦਾ ਕਿ ਮੇਰਾ ਕਿਹੜਾ ਤੇਈ ਪੁੱਤਰ ਮਤਲਬ ਭੁੱਖਾ ਆ ਜਾਂ ਰੱਜੇ ਦਾ ਜਾਂ ਜਿਹਦੇ ਕੋਲ ਕੁਝ ਚੀਜ਼ ਹੈ ਕਿ ਨਹੀਂ ਹੈ ਕਿ ਛਾਡੂ ਮਤਲਬ ਕਿ ਇਹ ਕਿ ਆ ਕਿ ਸਾਨੂੰ ਕਿਸੇ ਨੇ ਵੀ ਸਾਰੇ ਨੇ ਨਜ਼ਰ ਅੰਦਾਜ਼ ਕੀਤਾ ਆ ਇੱਥੇ ਸਾਰੇ ਆਪਣੇ ਆਪਣੇ ਜਿਹੜੇ ਆ ਉਹ ਉਹਨਾਂ ਨੂੰ ਮਤਲਬ ਕਿ ਅੱਗੇ ਫੇਸ ਕਰਦੇ ਆ ਇਹ ਜਿਹੜੇ ਸਾਡੇ ਪਰਿਵਾਰ ਰਹਿ ਗਏ ਨਾ ਸਾਡੇ ਝਾੜਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਇਹ ਤਿੰਨ ਪਰਿਵਾਰਾਂ ਦਾ ਹੋਇਆ ਸੀ ਮਤਲਬ ਕਿ ਇੱਕ ਇਹ ਘਰ ਆ ਇੱਕ ਨਾਲ ਦਾ ਸਾਹਮਣਾ ਕਰ ਆ ਇੱਕ ਕਰ ਸਾਡੇ ਰਸਤੇ 'ਚ ਪੈਂਦਾ ਆ ਠੀਕ ਹੈ ਜੀ ਤੇ ਇਹਨਾਂ ਨੂੰ ਕੋਈ ਨੇ ਵੀ ਫਿਜ਼ੀਕਲੀ ਆ ਕੇ ਨਾ ਇਹਨਾਂ ਦੇ ਕਿਸੇ ਬੰਦੇ ਨੇ ਆ ਕੇ ਦਿਖਾਇਆ ਕਿਸੇ ਨੂੰ ਤੇ ਨਾ ਮਤਲਬ ਕਿ ਆਪ ਕੋਈ ਨੇ ਆ ਕੇ ਇਹਨਾਂ ਨੂੰ ਕੋਈ ਕਿਹਾ ਵੀ ਤੁਹਾਨੂੰ ਕੋਈ ਮਾਲੀ ਸਹਾਇਤਾ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਮਤਲਬ ਕਿ ਤੁਹਾਨੂੰ ਕੋਈ ਲੋੜ ਕਿਸੇ ਇਵਨ ਕਿ ਕਿਸੇ ਨੇ ਇਹ ਵੀ ਨਹੀਂ ਪੁੱਛਿਆ ਨਾ ਕਿ ਯਾਰ ਤੁਹਾਨੂੰ ਕਿਸੇ ਨੇ ਰਾਸ਼ਨ ਦਿੱਤਾ ਕਿ ਨਹੀਂ ਦਿੱਤਾ ਉਹ ਰੇ ਪਰਿਵਾਰ ਇੰਨਾ ਗਰੀਬ ਹੈ ਕਿ ਇਹਨਾਂ ਦੇ ਘਰ ਜਾਓ ਤੇ ਇਹਨਾਂ ਦੇ ਵਿਚਾਰੇ ਦੋ ਕਮਰੇ ਨੇ ਤੇ ਮਤਲਬ ਕਿ ਦੋ ਬੇਟੇ ਇਹਨਾਂ ਦੇ ਇੱਕ ਕਮਰੇ ਦੇ ਵਿੱਚ ਦੋ ਬੇਟੇ ਤੇ ਇੱਕ ਮੀਆ ਬੀਬੀ ਨੇ ਰਹਿਣਾ ਬਰਾਂਡੇ ਦੇ ਵਿੱਚ ਦਾਦੀ ਦਾਦਾ ਰਹਿੰਦੇ ਨੇ ਦੂਜੇ ਪਾਸੇ ਛੋਟਾ ਮੁੰਡਾ ਆ ਉਹਦੇ ਵੀ ਦੋ ਬੱਚੇ ਨੇ ਤੇ ਚਲੋ ਗਰੀਬ ਤੇ ਸਾਰੇ ਮਤਲਬ ਕਿ ਦੇਖਣਾ ਚਾਹੀਦਾ ਇੱਕ ਨਜ਼ਰ ਨਾਲ ਸਾਰਿਆਂ ਨੂੰ ਚਲੋ ਸਾਡੇ ਖਿਲਾਫ ਜਾਂ ਕੋਈ ਵੀ ਜੇ ਕਿ ਹਣ ਤੁਹਾਡੇ ਦਿਮਾਗ ਦੇ ਵਿੱਚ ਕੋਈ ਜ਼ਹਿਰ ਕੋ ਲਿਆ ਆ ਜਾਂ ਕੋਈ ਦਿਮਾਗ ਦੇ ਵਿੱਚ ਤੁਹਾਨੂੰ ਲੱਗਦਾ ਵੀ ਮੈਂ 420 ਜਾਂ 520 ਆ ਤੇ ਚਲੋ ਠੀਕ ਆ ਮੈਂ ਗਲਤ ਆ ਚਲੋ ਸਾਡੇ ਪਿੰਡ ਦੇ ਹੋਰ ਵੀ ਲੰਬੜਦਾਰ ਵੀ ਆ ਮੈਂਬਰ ਵੀ ਆਣੇ ਚਲੋ ਸਰਪੰਚ ਸਾਹਿਬ ਆਇਆ ਚਲੋ ਇੱਕ ਬੰਦਾ ਗਲਤ ਹੋ ਸਕਦਾ ਪੂਰੇ ਪਿੰਡ ਦੇ ਵਿੱਚ ਹੁਣ ਲੋਕਾਂ 'ਚ ਰੋਸ ਕਿਸ ਚੀਜ਼ ਨੂੰ ਲੈ ਕੇ ਹੈਗਾ ਰੋਸ ਲੋਕਾਂ ਨੂੰ ਰੋਸ ਇਸ ਗੱਲ ਦਾ ਹੈਗਾ ਸਰ ਕਿ ਜਿਨ੍ਹਾਂ ਦੇ ਮਤਲਬ ਕਿ ਕੋਈ ਨੁਕਸਾਨ ਨਹੀਂ ਹੋਇਆ ਉਹਨਾਂ ਦੇ ਘਰਾਂ ਦੇ ਵਿੱਚ ਤੁਸੀਂ ਗਏ ਵੀ ਹੈ ਹੋ ਤੇ ਉਹਨਾਂ ਨਾਲ ਤੁਸੀਂ ਮੁਲਾਕਾਤ ਵੀ ਕੀਤੀ ਆ ਪਰ ਜਿਹੜੇ ਲੋਕ ਇਹ ਰਹਿ ਗਏ ਨਾ ਇਹਨਾਂ ਨਾਲ ਵਿਤਕਰਾ ਹੋ ਰਿਹਾ ਹੈ ਇਹ ਲੋਕੀ ਆ ਕੇ ਮੇਰੇ ਨਾਲ ਰੋਂਦੇ ਨੇ ਜਦੋਂ ਪਹਿਲੇ ਵੀ ਚਲੋ ਮੇਰੇ ਨਾਲ ਗੱਲ ਹੋਇਆ ਤੋ ਇਹ ਮੈਂ ਤੁਹਤੇ ਚਲੋ ਮੈਂ ਗਲਤ ਹੋਵਾਂਗਾ ਸ਼ਾਇਦ ਚਲੋ ਤੁਸੀਂ ਬੜਾ ਵਧੀਆ ਮੈਂ ਤੁਹਾਡੇ ਨੂੰ ਦੇਖਣਾ ਰਿਹਾ ਦੇਖਦਾ ਰਹਿਣਾ ਕਿ ਆਪਣਾ ਮੀਡੀਆ ਤੇ ਤੇ ਵੀ ਤੁਸੀਂ ਮਤਲਬ ਐਕਟਿਵ ਰਹਿੰਦੇ ਹੋ ਉਹਦੇ ਵਿੱਚ ਮੈਂ ਦੇਖਦਾ ਕਿ ਤੁਸੀਂ ਬੜੀ ਲੋਕਾਂ ਦੀ ਮਦਦ ਕਰਨ ਦੇ ਮੀ ਇਵਨ ਕਿ ਚੱਪਲ ਪਾ ਕੇ ਵੀ ਮਤਲਬ 10 15 ਦਿਨ ਤੋਂ ਇੱਥੇ ਹੀ ਹੋ ਸਾਡੇ ਮਤਲਬ ਗੋਲੀਆਂ ਪੰਮੇ ਜਾਂ ਇੱਥੇ ਹੀ ਘੁੰਮਣ ਵੇਦੇ ਹੋ ਤੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਰ ਚਲੋ ਜਿਹੜੇ ਤੁਹਾਡੇ ਆਪਣੇ ਵਰਕਰ ਨੇ ਉਹਨਾਂ ਨੇ ਕਿਉਂ ਨਹੀਂ ਤੁਹਾਡੇ ਤੱਕ ਇਹਨਾਂ ਦੀ ਮਤਲਬ ਗੱ ਠੀਕ ਹੈ ਨਾ ਚਲੋ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਤੁਸੀਂ ਮਤਲਬ ਕਿ ਜਿੰਨੂੰ ਮਰਜ਼ੀ ਮਤਲਬ ਕਿ ਅੱਗੇ ਲੈ ਨਾਲ ਲੈ ਕੇ ਉਹ ਜੋ ਮਰਜ਼ੀ ਹੈ ਮੰਗ ਕਰਦੇ ਹੋ ਤੁਸੀਂ ਮੰਗ ਸਾਡੀ ਇਹ ਹੈ ਕਿ ਸਰ ਜਿਹੜੇ ਇਹ ਗਰੀਬ ਬੰਦੇ ਨੇ ਇਹ ਨਾਲ ਵੀ ਦੇਖੋ ਇਹਨਾਂ ਨੂੰ ਵੀ ਤੁਹਾਡਾ ਹੀ ਆਸਰਾ ਆ ਜਿਹੜਾ ਮੌਕੇ ਦਾ ਰਾਜਾ ਹੁੰਦਾ ਸਾਰੇ ਉਹਦੇ ਨਾਲ ਦੇਖਦੇ ਆ ਕਿਹੜਾ ਪਿੰਡ ਕੋਲੀਆਂ ਜੀ ਕੀ ਪ੍ਰੋਬਲਮ ਹੈਗੀ ਆ ਤੁਹਾਡੀ ਰੋਸ਼ ਪਾਇਆ ਯਾਰ ਪੰਜਾਬ ਸਰਕਾਰ ਦੇ ਖਿਲਾਫ ਮੰਤਰੀ ਸਾਹਿਬ ਨੰਗਦੇ ਜਾਂਦੇ ਜਾਂਦੇ ਹਾਲ ਕਹਿੰਦੇ ਵੀ ਅਸੀਂ ਆਵਾਂਗੇ ਵਾਪਸੀ ਮੁੜ ਕੇ ਆਏ ਵੀ ਨਹੀਂ ਜੀ ਆਹ ਮਰਾ ਦੇਖਿਆ ਤੇ ਇਹ ਤੱਕ ਵੇਖਣੀ ਸਾਡੇ ਵਾਲੋਂ ਉਹਨਾਂ ਨੇ ਨੀ ਤੇ ਘਰ ਟੋਏ ਪਏ ਅਗਰੇ ਕੰਡਾ ਡੇਗ ਰੀਆਂ ਮੰਤਰੀ ਸਾਹਿਬ ਕਹਿੰਦੇ ਅਸੀਂ ਆਉਂਦੇ ਮੁੱਖੀ ਆਵਾਂਗੇ ਨਾ ਆਉਂਦੀ ਮੁੱਖੀ ਆਉਣ ਦੇ ਨਾ ਕੋਈ ਸਾਨੂੰ ਰਾਸ਼ਨ ਨਾ ਕੋਈ ਕੱਖ ਪਰ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਘਰ ਘਰ ਰਾਸ਼ਨ ਵੀ ਦੇਣ ਤੇ ਜਿਨ੍ਹਾਂ ਦਾ ਨੁਕਸਾਨਾ ਦਾ ਨੁਕਸਾਨ ਦੀ ਪਰਭਾਈ ਵੀ ਕਰ ਰਹੀ ਸਰਕਾਰ ਰਾਸ਼ਨ ਨੂੰ ਇੱਕ ਵਾਰ ਵੀ ਨਹੀਂ ਸਰਕਾਰ ਨੇ ਦਿੱਤੇ ਰਾਜੀ ਸਰਪੰਚ ਨੇ ਦਿੱਤਾ ਜੋ ਸਾਨੂੰ ਮਰਮੋਟਾ ਕਰ ਦਿੱਤਾ ਖਾਣ ਪੀਣ ਜੋ ਦਾ ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ ਉਹ ਦਰਵਾਜ਼ ਕੋਈ 3-4 ਘਰਾਂ ਦਾ ਨੁਕਸਾਨ ਹੋਇਆ ਰਾਜੀ ਉਰਕੇ ਹੀ ਲੋ ਕੋਈ ਫੇਰਾ ਨਹੀਂ ਮਾਰਿਆ ਨਾ ਕੋਈ ਸਰਪੰਚ ਫੇਰਾ ਨਹੀਂ ਮਾਰਿਆ ਕੋਈ ਮੰਤਰੀ ਨਾ ਕੋਈ ਅਧਿਕਾਰੀ ਵੀ ਨਹੀਂ ਪੁੱਛਿਆ ਨਾ ਜੀ ਕਦੋਂ ਕੱਲ ਆਇਆ ਸੀ ਮੰਤਰੀ ਤੁਹਾਡੇ ਪਿੰਡ ਦੇ ਵਿੱਚ ਪਿੰਡ بڑے بڑے ਹੋ ਗਏ ਤੇ ਘਰ ਲੱਗ ਬਿਲਕੁਲ ਨਹੀਂ ਖਲੋਤਾ ਜੀ ਤੁਹਾਡੇ ਕੋਲੋਂ ਮੰਤਰੀ ਨੂੰ ਰੋਕੇ ਗਿਆ ਸੀ ਹਾਂ ਜੀ ਆਈ ਰੋਕੇ ਰਿਹਾ ਸੀ ਜੀ ਮੈਂ ਕੀ ਕਹਿੰਦੇ ਮੈਂ ਮੰਤਰੀ ਸਾਹਿਬ ਨੂੰ ਅਖਾ ਮੈਂ ਵੇਖਿਆ ਘਰ ਕਹਿੰਦੇ ਹੀ ਹੁੰਦੀ ਮੁਖੀ ਆਵਾ ਕਿ ਮੁੜ ਕੇ ਕੋਈ ਨਹੀਂ ਆਇਆ ਜੀ ਕੀ ਮੰਗ ਕਰਦੇ ਮੰਗਾ ਹਣੇ ਪਾਸੇ ਕਾਰਬਾਰ ਹਲਾ ਬੰਜੇ ਆਈ ਆਪਾਂ ਪਾਸੇ ਮੰਗਾ ਸਾਡੀ ਵਾਸ